ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਆ ਗਿਆ ਹੈ ਅਤੇ ਅੱਜ ਅਸੀਂ ਤੁਹਾਨੂੰ ਭਗਵਾਨ ਸ਼ਿਵ ਦੇ ਇੱਕ ਅਜਿਹੇ ਮੰਦਿਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜੋ ਕਿ ਇੱਕ ਪ੍ਰਾਚੀਨ ਅਤੇ ਇਤਿਹਾਸਿਕ ਮੰਦਿਰ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪਟਿਆਲਾ ਜ਼ਿਲ੍ਹੇ 'ਚ ਪੈਂਦੇ ਰਾਜਪੁਰਾ ਤੋਂ ਲਗਭਗ 8 ਕਿਲੋਮੀਟਰ ਦੀ ਦੂਰੀ ਤੇ ਸਥਿਤ ਨਲਾਸ ਪਿੰਡ ਵਿੱਚ ਬਣੇ ਪ੍ਰਾਚੀਨ ਸ਼ਿਵ ਮੰਦਿਰ ਦੀ। ਮਾਨਤਾ ਹੈ ਕਿ ਇੱਥੇ ਸ਼ਿਵਲਿੰਗ ਖੁਦ ਪ੍ਰਗਟ ਹੋਇਆ ਸੀ ਅਤੇ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਸ਼ਰਧਾਲੂਆਂ ਦੀ ਹਰ ਇੱਛਾ ਇੱਥੇ ਪੂਰੀ ਹੁੰਦੀ ਹੈ। ਇਹ ਮੰਦਿਰ 15ਵੀਂ ਸਦੀ ਤੋਂ ਹੀ ਸਾਧੂਆਂ ਦਾ ਘਰ ਰਿਹਾ ਹੈ। ਸਨਲੇਸ਼ਵਰ ਦੇ ਲਿੰਗਮ ਨੂੰ ਪੰਚਭੂਤ ਵੀ ਕਿਹਾ ਜਾਂਦਾ ਹੈ। ਸਨਲੇਸ਼ਵਰ ਦਾ ਮੰਦਿਰ ਗੁਰੂ ਸ਼ਿਸ਼ਯ ਪਰੰਪਰਾ ਦਾ ਸਥਾਨ ਰਿਹਾ ਹੈ। ਇਹ ਮੰਦਿਰ ਨਲਾਸ ਰਾਜਪੁਰਾ ਪੰਜਾਬ ਦਾ ਪ੍ਰਾਚੀਨ ਸ਼ਿਵ ਮੰਦਿਰ ਹੈ। ਇੱਥੇ ਹਰ ਸਾਲ ਮਹਾਸ਼ਿਵਰਾਤਰੀ ਤੇ 3 ਦਿਨ ਦਾ ਮੇਲਾ ਲੱਗਦਾ ਹੈ ਅਤੇ ਲੱਖਾਂ ਹੀ ਲੋਕ ਮੇਲੇ ਵਿੱਚ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੇ ਹਨ। ਇੱਕ ਪੁਰਾਣੀ ਮਾਨਤਾ ਅਨੁਸਾਰ ਨਲਾਸ ਪਿੰਡ ਵਿੱਚ ਇੱਕ ਗੁੱਜਰ ਕੋਲ ਕਪਿਲਾ ਗਾਂ ਹੁੰਦੀ ਸੀ। ਜਦੋਂ ਉਹ ਜੰਗਲ ਵਿੱਚ ਚਾਰਾ ਖਾਣ ਜਾਂਦੀ ਸੀ ਤਾਂ ਘਰ ਪਰਤਣ ਤੋਂ ਪਹਿਲਾਂ ਇੱਕ ਝਾੜੀ ਦੇ ਪਿੱਛੇ ਚਲੀ ਜਾਂਦੀ ਸੀ, ਜਿਸ ਤੋਂ ਬਾਅਦ ਉਸ ਦਾ ਦੁੱਧ ਆਪਣੇ ਆਪ ਵਗਣਾ ਸ਼ੁਰੂ ਹੋ ਜਾਂਦਾ ਸੀ। ਸਾਰਾ ਦੁੱਧ ਖਤਮ ਹੋਣ ਤੋਂ ਬਾਅਦ ਹੀ ਉਹ ਘਰ ਪਰਤ ਕੇ ਆਉਂਦੀ ਸੀ। ਗਾਂ ਦੇ ਮਾਲਿਕ ਗੁੱਜਰ ਨੂੰ ਇਸ ਗੱਲ ਤੇ ਗੁੱਸਾ ਆਇਆ ਤੇ ਉਸਨੇ ਗੁੱਸੇ ਵਿੱਚ ਆ ਕੇ ਝਾੜੀ ਦੀ ਖੁਦਾਈ ਸ਼ੁਰੂ ਕਰ ਦਿੱਤੀ। ਖੁਦਾਈ ਕਰਨ ਸਮੇਂ ਉੱਥੇ ਮਿਲੇ ਸ਼ਿਵਲਿੰਗ ਤੇ ਕਹੀ ਲੱਗਣ ਕਾਰਨ ਖੂਨ ਦੀ ਧਾਰ ਨਿਕਲਣ ਲੱਗ ਪਈ। ਕਿਹਾ ਜਾਂਦਾ ਹੈ ਕਿ ਉਸ ਸਮੇਂ ਸਵਾਮੀ ਕਰਮਗਿਰੀ ਬੋਹੜ ਦੇ ਦਰਖਤ ਹੇਠਾਂ ਤਪੱਸਿਆ ਕਰ ਰਹੇ ਸਨ। ਉਸ ਦੌਰਾਨ ਉਹਨਾਂ ਦੀ ਤਪੱਸਿਆ ਵੀ ਭੰਗ ਹੋ ਗਈ ਸੀ। ਉਸ ਸਮੇਂ ਉਹਨਾਂ ਨੇ ਪਟਿਆਲਾ ਦੇ ਮਹਾਰਾਜਾ ਕਰਮ ਸਿੰਘ ਨੂੰ ਇਹ ਸਾਰੀ ਗੱਲ ਦੱਸੀ, ਜਿਸ ਤੋਂ ਬਾਅਦ ਉਸ ਥਾਂ ਦੀ ਖੁਦਾਈ ਕੀਤੀ ਗਈ ਅਤੇ ਉੱਥੋਂ ਸ਼ਿਵਲਿੰਗ ਪ੍ਰਗਟ ਹੋਇਆ। 1592 ਈਸਵੀ ਵਿੱਚ ਮਹਾਰਾਜਾ ਪਟਿਆਲਾ ਨੇ ਖੁਦ ਮੰਦਿਰ ਦਾ ਨਿਰਮਾਣ ਕਰਵਾਇਆ ਅਤੇ ਕਰਮਗਿਰੀ ਨੂੰ ਮੰਦਿਰ ਦਾ ਮਹੰਤ ਨਿਯੁਕਤ ਕੀਤਾ ਗਿਆ ਸੀ। ਮੰਦਿਰ ਦੇ ਵਿਹੜੇ 'ਚ 140 ਫੁੱਟ ਉੱਚਾ ਤ੍ਰਿਸ਼ੂਲ ਸਥਾਪਿਤ ਕੀਤਾ ਗਿਆ ਅਤੇ ਇਸੇ ਸਥਾਨ ਤੇ ਭਗਵਾਨ ਸ਼ਿਵ ਦੀ 108 ਫੁੱਟ ਉੱਚੀ ਮੂਰਤੀ ਵੀ ਸਥਾਪਿਤ ਕੀਤੀ ਗਈ। ਇੱਥੇ ਇਹ ਵੀ ਮਾਨਤਾ ਹੈ ਕਿ ਜੋ ਵੀ ਸ਼ਿਵ ਭਗਤ ਮੰਦਿਰ ਦੇ ਵਿਹੜੇ ਵਿੱਚ 500 ਸਾਲ ਪੁਰਾਣੇ ਬੋਹੜ ਦੇ ਦਰਖਤ ਉੱਤੇ ਲਾਲ ਧਾਗਾ ਯਾਨੀ ਕਿ ਮੌਲੀ ਬੰਨ੍ਹ ਕੇ ਸੁੱਖਨਾ ਸੁੱਖਦਾ ਹੈ ਤਾਂ ਮਹਾਦੇਵ ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਕਰਦੇ ਹਨ। ਸ਼੍ਰੀ ਸਨਲੇਸ਼ਵਰ ਮੰਦਿਰ ਭਗਵਾਨ ਸ਼ਿਵ ਦੀ ਪੂਜਾ ਨੂੰ ਸਮਰਪਿਤ ਹੈ। ਸਨਲੇਸ਼ਵਰ ਦਾ ਅਰਥ ਹੈ ਉਹ ਚਿੰਨ੍ਹ ਜਿਸ ਦੀ ਭਗਵਾਨ ਸ਼ਿਵ ਵਜੋਂ ਪੂਜਾ ਕੀਤੀ ਜਾਂਦੀ ਹੈ। ਇਸ ਮੰਦਿਰ ਵਿੱਚ ਹਰ 14ਵੀਂ ਮਹਾਸ਼ਿਵਰਾਤਰੀ ਅਤੇ ਸਾਵਨ ਦੇ ਮਹੀਨੇ ਵਿੱਚ ਖਾਸ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਸ਼ਿਵ ਮੰਦਿਰ ਨਲਾਸ ਵਿੱਚ ਕਿਸੇ ਸ਼ਰਧਾਲੂ ਦੁਆਰਾ ਸ਼ਿਵਲਿੰਗ ਦੀ ਸਥਾਪਨਾ ਨਹੀਂ ਕੀਤੀ ਗਈ ਸੀ, ਸਗੋਂ ਸ਼ਿਵਲਿੰਗ ਖੁਦ ਪ੍ਰਗਟ ਹੋਇਆ ਸੀ। ਇਹ ਪੰਜਾਬ ਦੇ ਰਾਜਪੁਰਾ ਤੋਂ ਨਲਾਸ ਪਿੰਡ ਵਿੱਚ 7 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਸ ਦੀ ਸਾਂਭ ਸੰਭਾਲ ਦਾ ਕੰਮ ਜੂਨਾਗੜ੍ਹ ਅਖਾੜਾ ਫਾਊਂਡੇਸ਼ਨ ਦੇ ਤਪਸਵੀ ਸੰਨਿਆਸੀ ਦੁਆਰਾ ਕੀਤਾ ਜਾਂਦਾ ਹੈ। ਸ਼ਿਵਰਾਤਰੀ ਇੱਥੋਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਹਰ ਸਾਲ ਮਹਾਸ਼ਿਵਰਾਤਰੀ ਦੇ ਤੇ 3 ਦਿਨਾਂ ਦਾ ਮੇਲਾ ਲੱਗਦਾ ਹੈ ਅਤੇ ਲੱਖਾਂ ਹੀ ਲੋਕ ਮੇਲੇ 'ਚ ਆਉਂਦੇ ਨੇ ਅਤੇ ਆਪਣੀਆਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਇਹ ਇੱਕ ਪਰੰਪਰਾ ਰਹੀ ਹੈ ਕਿ ਮਹਾਸ਼ਿਵਰਾਤਰੀ ਦੇ ਮੌਕੇ 'ਤੇ ਇਸ ਖੇਤਰ ਵਿੱਚ ਜ਼ਿਆਦਾਤਰ ਸ਼ਰਧਾਲੂ ਆਪਣੇ ਘਰਾਂ ਤੋਂ ਸਾਰਲੇਸ਼ਵਰ ਮੰਦਿਰ ਤੱਕ ਪੈਦਲ ਯਾਤਰਾ ਕਰਕੇ ਪਹੁੰਚਦੇ ਹਨ ਅਤੇ ਰਸਤੇ ਵਿੱਚ ਸ਼ਰਧਾਲੂ ਉਹਨਾਂ ਨੂੰ ਭੋਜਨ ਵਰਤਾਉਂਦੇ ਹਨ।